ਜਿਹੜੇ ਲੋੜਵੰਦ ਇੱਥੇ ਲੋਕ ਕੂੜਾ ਚੁੱਕ ਕੇ ਆਪਣਾ ਗੁਜ਼ਾਰਾ ਕਰਦੇ ਨੇ, ਉਹਨਾਂ ਨੂੰ ਵੀ ਬੂਟ ਜਿਹੜੇ ਵੰਡੇ ਜਾ ਰਹੇ ਨੇ। ਸਰਦੀ ਦਾ ਸੀਜ਼ਨ ਆ, ਬਹੁਤ ਉਹ ਠੰਡ ਜਿਹੜੀ ਲੱਗਦੀ, ਕਿਸਾਨਾਂ ਨੂੰ ਵੰਡੇ ਗਏ ਸੀ, ਖਾਸ ਤੌਰ ਤੇ ਇੱਥੇ ਪਹੁੰਚੇ ਸੀਗੇ। ਉਹਨਾਂ ਲੋੜਵੰਦ ਲੋਕਾਂ ਨੂੰ ਵੀ ਦਿੱਤੇ ਜਾ ਰਹੇ ਨੇ, ਜਿਨ੍ਹਾਂ ਨੂੰ ਕਹਿ ਸਕਦੇ ਲੈਣ ਵਾਸਤੇ ਪੈਸੇ ਵੀ ਨਹੀਂ ਹੈਗੇ ਸੀ। ਉਹ ਬਹੁਤ ਠਰੂ ਠਰੂ ਕਰ ਰਹੇ ਸੀ, ਜਦੋਂ ਵੇਖੇ ਪੈਰਾਂ 'ਚ ਚੱਪਲਾਂ ਪਾਈਆਂ ਹੋਈਆਂ ਸੀ। ਨਾਲੇ ਤਾਂ ਉਹਨਾਂ ਨੂੰ ਚਾਹ ਪਾਣੀ ਛਕਾਇਆ ਤੇ ਨਾਲੇ ਉਹਨਾਂ ਨੂੰ ਬੂਟ ਦੀ ਜਿਹੜੀ ਉਹ ਸੇਵਾ ਕੀਤੀ ਜਾ ਰਹੀ ਹੈ।
ਅਸਲੀ ਲੋੜਵੰਦ ਇਹ ਹੈ, ਹਨਾ? ਤੇ ਜਦੋਂ ਮੈਂ ਦੇਖਿਆ ਤੇ ਬੜੇ ਠੰਡ ਦੇ ਵਿੱਚ ਠਰੂ ਠਰੂ ਕਰਦੇ ਸੀ, ਚਾਹ ਵੀ ਪਿਆਈ, ਬਿਸਕੁਟ ਵੀ ਖਵਾਏ। ਤੇ ਇਹਨਾਂ ਸਾਡੇ ਹਨੀ ਸੇਠੀ ਭਰਾ ਨੇ ਸੇਵਾ ਲਾਈ ਸੀ ਦੁਰਾਹੇ ਵਾਲੇ ਨੇ, ਉਹਦਾ ਵੀ ਬਹੁਤ ਧੰਨਵਾਦ। 800 ਬੂਟ ਸੇਵਾ ਲਾਈ ਹੈ ਤੇ ਉਹ ਅਸੀਂ ਵੰਡ ਰਹੇ ਹਾਂਗੇ, ਜਿਹੜੇ ਲੋੜਵੰਦ ਉਹਨਾਂ ਨੂੰ ਵੰਡ ਰਹੇ ਹਾਂ। ਇੱਥੇ ਤਾਂ ਆਪਣੇ ਬਦਾਮਾਂ ਦੇ ਲੰਗਰ ਤੱਕ ਲਾ ਦਿੰਦੀ ਆਪਣੀ ਕੌਮ ਤਾਂ, ਤੇ ਫਿਰ ਇਹਦਾ ਬੂਟਾਂ ਦੀ ਗੱਲ ਹੀ ਕੁਛ ਨਹੀਂ, ਹਨਾ ਭੈਣੇ? ਤੇ ਅਸਲ ਆਪਣੇ ਹਿਰਦੇ ਗੁਰੂ ਨੇ ਇਹੋ ਜਿਹੇ ਬਣਾਤੇ ਵੀ ਜਦੋਂ ਕਿਸੇ ਲੋੜਵੰਦ ਨੂੰ ਦੇਖਦੇ ਆ ਜਾਂ ਗਰੀਬ ਨੂੰ ਦੇਖਦੇ ਆ, ਫਿਰ ਕਈ ਤਾਂ ਇਹ ਇੱਥੋਂ ਜੀ ਕਰਦਾ ਵੀ ਆਪਣੇ ਜੁੱਤੇ ਵੀ ਲਾਹ ਕੇ ਦੇ ਦਈਏ।
ਇੱਥੇ ਕਿਸੇ ਲੰਗਰ ਦੀ ਕਮੀ ਨਹੀਂ ਹੈਗੀ। ਤੁਸੀਂ ਘਰੋਂ ਸਿਰਫ ਆਪਣਾ ਬੈਗ ਚੁੱਕ ਕੇ ਅੰਦੋਲਨ 'ਚ ਪਹੁੰਚੋ, ਤੁਹਾਨੂੰ ਹਰ ਸੁੱਖ ਸੁਵਿਧਾਵਾਂ ਇੱਥੇ ਦਿੱਤੀਆਂ ਜਾਂਦੀਆਂ। ਦੇਖੋ ਕਿਵੇਂ ਡੱਬੇ ਬੰਦ ਨੇ ਬਾਟਾ ਦੇ ਬ੍ਰਾਂਡ ਦੇ, ਜੇ ਆਪਾਂ ਕਹਿ ਸਕਦੇ ਨਾ ਕਿ ਬਾਟਾ ਦਾ ਬ੍ਰਾਂਡ ਆ ਵੇਖੋ, ਔਰ ਉਹਨਾਂ ਵੀਰਾਂ ਨੂੰ ਦਿੱਤੇ ਜਾਂਦੇ ਨੇ ਜਿਹੜੇ ਕਿ ਲੈਣ ਵਾਸਤੇ ਵੀ ਤੁਸੀਂ ਦੇਖ ਸਕਦੇ ਹਜ਼ਾਰਾਂ ਰੁਪਏ ਲੱਗ ਜਾਂਦੇ ਨੇ। ਆ ਭੈਣ ਤੁਸੀਂ ਦੇਖ ਸਕਦੇ ਨਵੇਂ ਬੂਟ ਇਹਨਾਂ ਨੂੰ ਪਾਏ ਹੈਗੇ। ਭੈਣ, ਕੀ ਕਹਿਣਾ ਚਾਹੋਗੇ? ਤੁਹਾਨੂੰ ਪ੍ਰਸ਼ਾਦਾ ਵੀ ਛਕਣ ਨੂੰ ਮਿਲਦਾ ਹੈ, ਚਾਹ ਪਾਣੀ ਵੀ, ਤੇ ਹੁਣ ਬੂਟ ਵੀ ਮਿਲ ਗਏ।
ਬੂਟ ਮਿਲ ਗਿਆ ਸਰ ਜੀ, ਮਿਲ ਗਏ।
ਤੇ ਨਾ ਉਹ ਉੱਥੇ ਸਾਈਡ ਤੇ ਖੜਾ ਵਿਚਾਰਾ ਦੇਖੀ ਜਾਂਦਾ ਸੀ, ਕਿਉਂਕਿ ਸਾਰਿਆਂ ਦੇ, ਹਾਂ, ਇਹਦਾ ਨੰਬਰ ਹੈ ਨਹੀਂ ਸੀ। ਹਾਂ, ਤੇ ਇਹਨੂੰ ਹੁਣ ਮੈਂ ਕਿਹਾ ਚੱਲ ਆਪ ਹੀ ਪਵਾ ਲੈਣਾ, ਹਨਾ। ਲੈ ਲੈ, ਅਸਲ ਦਿਲ ਨਹੀਂ ਛੋਟਾ ਕਰਨਾ।
ਤੁਸੀਂ ਦੇਖ ਸਕਦੇ ਹੋ ਕਿੰਨਾ ਵੱਡਾ ਦਿਲ ਹੁੰਦਾ ਕਿਸਾਨ ਵੀਰਾਂ ਦਾ, ਸੇਵਾ ਕਰਨ ਵਾਲੇ ਭਰਾਵਾਂ ਦਾ, ਵੀ ਜੇ ਬੂਟ ਦਾ ਸਾਈਜ਼ ਨਹੀਂ ਆਇਆ ਤਾਂ ਪੈਸੇ ਦੇ ਦੇ ਵੀ ਤੂੰ ਲੈ ਕੇ ਪਾ ਲਈਂ। ਦੇਖ ਸਕਦੇ ਹੋ ਇਹ ਦਿਲ ਹੈ।
ਇਨਸਾਨੀਅਤ ਦੇ ਕੱਲੀ ਕੱਲੀ ਚੀਜ਼ ਤੁਹਾਨੂੰ ਇੱਥੇ ਨਜ਼ਰ ਆਊਗੀ। ਹਾਂ, ਉਹ ਵੀ ਇੱਥੇ ਹੀ ਰਹਿੰਦੀ ਹੈ। ਨਹੀਂ, ਅਕਸਰ ਕੀ ਹੁੰਦਾ ਨਾ ਭੈਣੇ, ਆਪਣੇ ਕਤੂਰਿਆਂ ਕੋਲੇ ਕੁੱਤੀਆਂ ਲੱਗਣ ਨਹੀਂ ਦਿੰਦੀ ਹੁੰਦੀ, ਹਨਾ, ਵੱਢ ਲੈਂਦੀ ਹੁੰਦੀ ਹੈ, ਪਰ ਉੱਥੇ ਹੀ ਵਿਚਾਰੀ ਸੇਕਦੀ ਆ ਬਾਪੂਆਂ ਕੋਲੇ ਬਹਿ ਕੇ, ਤੇ ਉੱਥੇ ਹੀ ਕਤੂਰੇ ਆ। ਉਹ ਦੇਖ ਸਕਦੇ ਬਾਪੂ ਵੀ ਸੇਕ ਰਹੇ ਨੇ ਤੇ ਕਤੂਰੇ ਵੀ ਸੇਕ ਰਹੇ ਨੇ। ਹਾਂ, ਇਹ ਹੁੰਦੀ ਹੈ ਇਨਸਾਨੀਅਤ। ਹੈਵਾਨਾਂ ਕੋਲੇ ਤਾਂ ਕੋਈ ਲੱਗਦਾ ਨਹੀਂ ਹੁੰਦਾ, ਇਨਸਾਨਾਂ ਕੋਲੇ ਲੱਗਦਾ। ਇੱਥੇ ਇਨਸਾਨ ਬੈਠੇ ਆ।
ਜੇ ਤੱਕ ਇਹਨਾਂ ਨੂੰ ਹੱਕ ਨਹੀਂ ਮਿਲਦਾ ਆਪਣਾ, ਇਹ ਕਿਵੇਂ ਜਾ ਸਕਦੇ ਨੇਗੇ? ਨਹੀਂ ਜਾ ਸਕਦੇ। ਅੱਜ ਤੱਕ ਕਹਿੰਦੇ ਜਿਵੇਂ ਇਹਨਾਂ ਦਾ ਹੱਕ ਏ, ਇਹਨਾਂ ਦਾ ਹੱਕ ਮਿਲਣੇ ਚਾਹੀਦਾ ਹੈ, ਜਿਵੇਂ ਮਰਜ਼ੀ। ਇਹ ਐਵੇਂ ਆਪਣੇ ਤਾਂ ਬੱਚੇ ਛੱਡ ਕੇ, ਘਰ ਛੱਡ ਕੇ, ਸੜਕਾਂ ਤੇ ਕੋਈ ਜੀ ਨਹੀਂ ਲੱਗਦਾ, ਕੋਈ ਜੀ ਨਹੀਂ ਕਰਦਾ ਬੰਦੇ ਦਾ ਆਉਣ ਨੂੰ। ਸਰਦਾਰਾਂ ਕੋਲੇ ਆਏ ਜੀ, ਕੁਆੜ ਚੱਕਦੇ ਚੱਕਦੇ ਨਾ ਸਾਡੇ ਜੁੱਤੇ ਪੈਰ ਦੇਖ ਲੈ, ਇਹਨਾਂ ਨੇ ਜੁੱਤੇ ਸਾਨੂੰ ਦਿੱਤੇ ਨੇ। ਇਹਨਾਂ ਦੀ ਸਰਧਾ ਨਾਲ ਆ। ਅਸੀਂ ਸਾਰੇ ਜੁੱਤੇ ਲੈ ਵੀ ਨਹੀਂ ਸਕਦੇ ਸੀ। ਚਾਹ ਪਿਆਈ ਸਾਨੂੰ, ਬਿਸਕੁਟ ਖਵਾਏ ਸੀ, ਰੋਟੀ ਚਾਹ ਵੀ ਉਹ ਵੀ ਸਾਨੂੰ ਦਿੰਦੇ ਨੇ। ਅੱਜ ਤੱਕ ਇਹਨਾਂ ਦੀ ਮੰਗ ਜਿਹੜੀ ਹੈ ਪੂਰੀ ਤੇ ਪੂਰੀ ਹੋਵੇ ਜੀ।
ਖਨੌਰੀ ਬਾਰਡਰ ਤੇ ਮੌਜੂਦ ਆ, ਇੱਕ ਬਹੁਤ ਸੋਹਣੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅਸੀਂ ਦੇਖਦੇ ਹਾਂ ਕਿ ਕਿਸਾਨ ਇੱਥੇ ਡਟੇ ਹੋਏ ਨੇ, ਆਪਣਾ ਤਾਂ ਢਿੱਡ ਭਰਦੇ ਨੇ, ਲੋਕਾਂ ਦਾ ਵੀ ਭਰਦੇ ਨੇ, ਪਰ ਉੱਥੇ ਹੋਰ ਸੇਵਾਵਾਂ ਵੀ ਜਿਹੜੀਆਂ ਕਰਦੇ ਨੇ। ਆ ਰਾਜ ਖਾਲਸਾ ਵੀਰ ਤੁਸੀਂ ਦੇਖ ਸਕਦੇ ਹੋ, ਜਿਹੜੇ ਲੋੜਵੰਦ ਇੱਥੇ ਲੋਕ ਕੂੜਾ ਚੁੱਕ ਕੇ ਆਪਣਾ ਗੁਜ਼ਾਰਾ ਕਰਦੇ ਨੇ, ਉਹਨਾਂ ਨੂੰ ਵੀ ਬੂਟ ਜਿਹੜੇ ਵੰਡੇ ਜਾ ਰਹੇ ਨੇ। ਸਰਦੀ ਦਾ ਸੀਜ਼ਨ ਆ, ਬਹੁਤ ਠੰਡ ਜਿਹੜੀ ਲੱਗਦੀ, ਕਿਸਾਨਾਂ ਨੂੰ ਵੰਡੇ ਗਏ ਸੀ, ਖਾਸ ਤੌਰ ਤੇ ਇੱਥੇ ਪਹੁੰਚੇ ਸੀਗੇ। ਤੇ ਆ ਤੁਸੀਂ ਦੇਖ ਸਕਦੇ ਹੋ ਵੀਰ ਨੂੰ, ਕਿਸਾਨਾਂ ਦੀਆਂ ਸੇਵਾਵਾਂ ਵਾਸਤੇ ਆਏ ਸੀ ਤੇ ਹੁਣ ਤੁਸੀਂ ਦੇਖ ਸਕਦੇ ਕਿਸਾਨਾਂ ਦੀਆਂ ਸੇਵਾਵਾਂ ਦੇ ਨਾਲ ਉਹਨਾਂ ਲੋੜਵੰਦ ਲੋਕਾਂ ਨੂੰ ਵੀ ਦਿੱਤੇ ਜਾ ਰਹੇ ਨੇ, ਜਿਨ੍ਹਾਂ ਨੂੰ ਕਹਿ ਸਕਦੇ ਲੈਣ ਵਾਸਤੇ ਪੈਸੇ ਵੀ ਨਹੀਂ ਹੈਗੇ ਸੀ।
ਆ ਇਹਨਾਂ ਵਾਸਤੇ ਲਿਆਓ ਤਿੰਨ ਜੋੜੇ ਥੱਲੋਂ ਉਰ ਲਿਆ ਜੋ ਟਰਾਲੀ ਥੱਲੋਂ।
ਉਹ ਬਹੁਤ ਠਰੂ ਠਰੂ ਕਰ ਰਹੇ ਸੀ, ਜਦੋਂ ਵੇਖੇ ਪੈਰਾਂ 'ਚ ਚੱਪਲਾਂ ਪਾਈਆਂ ਹੋਈਆਂ ਸੀ, ਨਾਲੇ ਤਾਂ ਉਹਨਾਂ ਨੂੰ ਚਾਹ ਪਾਣੀ ਛਕਾਇਆ ਤੇ ਨਾਲੇ ਉਹਨਾਂ ਨੂੰ ਬੂਟ ਦੀ ਜਿਹੜੀ ਉਹ ਸੇਵਾ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਤੁਸੀਂ ਕਿੱਡਾ ਵੱਡਾ ਦਿਲ ਆ ਕਿਸਾਨਾਂ ਦਾ, ਭਰਾਵਾਂ ਦਾ, ਜਿਹੜੇ ਸੇਵਾ ਕਰਨ ਵਾਲੇ ਨੇ, ਉਹ ਹਰ ਥਾਂ ਤੇ ਸੇਵਾ ਕਰਦੇ ਨੇ। ਗੱਲਬਾਤ ਵੀ ਕਰਾਂਗੇ ਵੀਰ ਰਾਜ ਖਾਲਸਾ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਖਾਲਸਾ। ਭੈਣੇ
ਵੀਰ ਜੀ, ਕਿਵੇਂ ਦੀ ਭਾਵਨਾ ਆ ਕਿ ਕਿਸਾਨ ਤਾਂ ਖੁਦ ਰੋਡਾਂ ਤੇ ਬੈਠੇ ਹੋਏ ਨੇ, ਹਨਾ, ਕਿ ਦੇਸ਼ ਦਾ ਢਿੱਡ ਭਰਨ ਵਾਲੇ ਜਿੱਥੇ ਲੰਗਰ ਲਾਉਂਦੇ ਨੇ ਤੇ ਅੱਜ ਉਹ ਬੂਟਾਂ ਦਾ ਵੀ ਲੰਗਰ ਲਾ ਰਹੇ ਨੇ, ਉਹ ਉਹਨਾਂ ਨੂੰ ਵੀ ਦੇਖ ਰਹੇ ਨੇ ਜਿਨ੍ਹਾਂ ਨੂੰ ਲੋੜ ਹੈ ਤੇ ਉਹਨਾਂ ਨੂੰ ਵੀ ਬੂਟ ਦੇ ਰਹੇ ਨੇ।
ਅਸਲ ਕੀ ਹੈ ਨਾ ਭੈਣੇ, ਜਦੋਂ ਆਪਣੇ ਗੁਰਦੁਆਰਾ ਸਾਹਿਬ 'ਚ ਸਵੇਰੇ ਸ਼ਾਮ ਅਰਦਾਸ ਹੁੰਦੀ ਹੈ ਨਾ, ਤਾਂ ਅਰਦਾਸ ਦੇ ਵਿੱਚ ਸਰਬੱਤ ਦਾ ਭਲੇ ਦੀ ਗੱਲ ਹੁੰਦੀ ਹੈ ਨਾ, ਸਰਬੱਤ ਦਾ ਭਲਾ ਮੰਗਦੀ ਹੈ ਸਿੱਖ ਕੌਮ, ਤੇ ਉਹੀ ਕੰਮ ਇਹ ਹੋ ਰਿਹਾ ਹੈ। ਜਿਵੇਂ ਅਸੀਂ ਤਾਂ ਸਾਡਾ ਇਤਿਹਾਸ ਰਿਹਾ ਭਾਈ ਕਨ੍ਹਈਆ ਜੀ ਹਨਾ, ਦੁਸ਼ਮਣਾਂ ਨੂੰ ਵੀ ਮੱਲ੍ਹਮ ਪੱਟੀ ਕਰ ਦਿੰਦੇ ਸੀ, ਪਾਣੀ ਪਿਆ ਦਿੰਦੇ ਸੀ, ਤੇ ਉਸੇ ਕੌਮ ਦੇ ਵਿੱਚੋਂ ਅਸੀਂ ਆ, ਗੁਰੂ ਗੋਬਿੰਦ ਸਿੰਘ ਵਾਲੀ ਕੌਮ ਚੋਂ ਹਨਾ, ਉਹਨਾਂ ਦੇ ਵਾਰਸਾਂ।
ਜੀ ਬਿਲਕੁਲ। ਜੀ
ਤੇ ਇਹਨਾਂ ਵਿਚਾਰੇ ਇੱਥੇ ਆ ਚੁੱਕਦੇ ਫਿਰਦੇ ਸੀ, ਅਸਲੀ ਲੋੜਵੰਦ ਇਹ ਹੈ ਹਨਾ।
ਹਾਂ
ਤੇ ਜਦੋਂ ਮੈਂ ਦੇਖਿਆ ਤੇ ਬੜੇ ਠੰਡ ਦੇ ਵਿੱਚ ਠਰੂ ਠਰੂ ਕਰਦੇ ਸੀ, ਚਾਹ ਵੀ ਪਿਆਈ, ਬਿਸਕੁਟ ਵੀ ਖਵਾਏ, ਤੇ ਇਹਨਾਂ ਸਾਡੇ ਹਣੀ ਸੇਠੀ ਭਰਾ ਨੇ ਸੇਵਾ ਲਾਈ ਸੀ ਦੁਰਾਹੇ ਵਾਲੇ ਨੇ, ਉਹਦਾ ਵੀ ਬਹੁਤ ਧੰਨਵਾਦ।
ਜੀ ਜੀ
800 ਬੂਟ ਸੇਵਾ ਲਾਈ ਹੈ ਤੇ ਉਹ ਅਸੀਂ ਵੰਡ ਰਹੇ ਹਾਂਗੇ, ਜਿਹੜੇ ਲੋੜਵੰਦ ਉਹਨਾਂ ਨੂੰ ਵੰਡ ਰਹੇ ਹਾਂਗੇ ਹਨਾ।
ਹਾਂ ਜੀ।
ਇੱਕ ਇਹ ਵੀ ਬੇਨਤੀ ਹੈ, ਕਈ ਭਰਾ ਉਹ ਵੀ ਆ ਜਾਂਦੇ ਜਿਹੜੇ ਸਰਦੇ ਵਰਦੇ ਆ, ਵੀ ਪੈਰਾਂ ਦੇ ਵਿੱਚ ਉਹਦੀ ਪਵੇ ਜਿਹੜਾ ਲੋੜਵੰਦ ਹੈ ਹਨਾ। ਤੇ ਇਹ ਤਾਂ ਕਰਕੇ ਭੈਣੇ ਅਸੀਂ ਰੋਜ਼ ਹੀ ਮਤਲਬ ਜਿਹੜੇ ਲੋੜਵੰਦ ਸਾਨੂੰ ਮਿਲਦੇ ਆ, ਬਾਪੂ ਆਉਂਦੇ ਆ, ਉਹਨਾਂ ਦੀ ਮਤਲਬ ਇਹ ਸੇਵਾ ਅਸੀਂ ਕਰ ਰਹੇ ਹਾਂ।
ਜਦੋਂ ਤੁਸੀਂ ਇਹਨਾਂ ਨੂੰ ਦੇਖਿਆ ਕਿ ਇਹਨਾਂ ਦੇ ਬੂਟ ਵੀ ਟੁੱਟੇ ਹੋਏ ਪਾਏ, ਕਈਆਂ ਦੇ ਤਾਂ ਚੱਪਲਾਂ ਪਾਈਆਂ ਹੋਈਆਂ ਸੀ, ਮਤਲਬ ਕਿ ਇਹਨਾਂ ਨੇ ਤੁਹਾਡੇ ਤੋਂ ਮੰਗਿਆ ਤਾਂ ਨਹੀਂ, ਤੁਸੀਂ ਆਪ ਹੀ ਵੇਖ ਕੇ ਜਿਹੜਾ ਸੋਚੇ ਕਿ ਇਹਨਾਂ ਨੂੰ ਦੇਣਾ ਚਾਹੀਦਾ ਹੈ?
ਨਹੀਂ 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 ਨਹੀਂ, ਆਪੇ ਬਿਲਕੁਲ ਹੀ ਅਸਲ ਲੋੜਵੰਦਾਂ ਦੀ ਸੇਵਾ ਸ਼ੁਰੂ ਤੋਂ ਕਰਦੀ ਆਈ ਹੈ ਕੌਮ ਹਨਾ। ਇੱਥੇ ਤਾਂ ਆਪਣੇ ਬਦਾਮਾਂ ਦੇ ਲੰਗਰ ਤੱਕ ਲਾ ਦਿੰਦੀ ਆਪਣੀ ਕੌਮ ਤਾਂ, ਤੇ ਫਿਰ ਇਹਦਾ ਬੂਟਾਂ ਦੀ ਗੱਲ ਹੀ ਕੁਛ ਨਹੀਂ ਹਨਾ ਭੈਣੇ।
ਹਾਂ
ਤੇ ਅਸਲ ਆਪਣੇ ਹਿਰਦੇ ਗੁਰੂ ਨੇ ਇਹੋ ਜਿਹੇ ਬਣਾਤੇ ਵੀ ਜਦੋਂ ਕਿਸੇ ਲੋੜਵੰਦ ਨੂੰ ਦੇਖਦੇ ਆ ਜਾਂ ਗਰੀਬ ਨੂੰ ਦੇਖਦੇ ਆ, ਫਿਰ ਕਈ ਤਾਂ ਇਹ ਇੱਥੋਂ ਜੀ ਕਰਦਾ ਵੀ ਆਪਣੇ ਜੁੱਤੇ ਵੀ ਲਾਹ ਕੇ ਦੇ ਦਈਏ ਹਨਾ।
ਜੀ, ਐਵੇਂ ਦੀ ਭਾਵਨਾ ਹੈ।
ਆਪਣੇ ਗੁਰੂ ਨੇ ਆਪਣੀ ਕੌਮ ਹੀ ਇਹੋ ਜਿਹੀ ਸਾਜੀ ਹੈ, ਆਪਾਂ ਨੂੰ ਵੱਖਰਾ ਨਾਮ ਕਿਉਂ ਦਿੱਤਾ ਗਿਆ?
ਬਿਲਕੁਲ।
ਇਹਨਾਂ ਚੀਜ਼ਾਂ ਕਰਕੇ ਹਨਾ। ਆਪਾਂ ਦੁਨੀਆ ਨਾਲੋਂ ਵੱਖਰੇ ਕਿਉਂ ਆ? ਇਹੀ ਹੈ, ਇੱਥੇ ਲੋਕ ਖੋਹਦੇ ਆ ਤੇ ਆਪਣੇ ਵਾਲੀ ਕੌਮ ਦਿੰਦੀ ਆ।
ਹਾਂ
ਇਹੀ ਫਰਕ ਹੈ ਬਸ, ਇਹੀ ਕੌਮ ਦਾ ਆਪਣਾ, ਹਨਾ।
ਦੇਖ ਸਕਦੇ ਹੋ ਦਰਸ਼ਕੋ ਤੁਸੀਂ ਕਿਹੋ ਜਿਹੇ ਲੰਗਰ ਲਾਏ ਆ। ਇੱਥੇ ਕਿਸੇ ਲੰਗਰ ਦੀ ਕਮੀ ਨਹੀਂ ਹੈਗੀ। ਤੁਸੀਂ ਘਰੋਂ ਸਿਰਫ ਆਪਣਾ ਬੈਗ ਚੁੱਕ ਕੇ ਅੰਦੋਲਨ 'ਚ ਪਹੁੰਚੋ, ਤੁਹਾਨੂੰ ਹਰ ਸੁੱਖ ਸੁਵਿਧਾਵਾਂ ਇੱਥੇ ਦਿੱਤੀਆਂ ਜਾਂਦੀਆਂ। ਦੇਖੋ ਕਿਵੇਂ ਡੱਬੇ ਬੰਦ ਨੇ ਬਾਟਾ ਦੇ ਬ੍ਰਾਂਡ ਦੇ, ਜੇ ਆਪਾਂ ਕਹਿ ਸਕਦੇ ਨਾ ਕਿ ਬਾਟਾ ਦਾ ਬ੍ਰਾਂਡ ਆ ਵੇਖੋ, ਔਰ ਉਹਨਾਂ ਵੀਰਾਂ ਨੂੰ ਦਿੱਤੇ ਜਾਂਦੇ ਨੇ ਜਿਹੜੇ ਕਿ ਲੈਣ ਵਾਸਤੇ ਵੀ ਤੁਸੀਂ ਦੇਖ ਸਕਦੇ ਹਜ਼ਾਰਾਂ ਰੁਪਏ ਲੱਗ ਜਾਂਦੇ ਨੇ, ਤੇ ਇਹਨਾਂ ਵੀਰਾਂ ਨੂੰ ਜਿਹੜੀ ਮਦਦ ਕੀਤੀ ਜਾ ਰਹੀ ਆ। ਵੀਰ ਜੀ, ਮੈਂ ਇਹ ਵੀ ਜਾਣਨਾ ਚਾਹੁੰਦੀ, ਕਿੰਨੇ ਟਾਈਮ ਤੋਂ ਤੁਸੀਂ ਇੱਥੇ ਜਿਹੜੇ ਦੇਖ ਰਹੇ ਹੋ, ਸੇਵਾਵਾਂ ਕਰ ਰਹੇ ਹੋ?
ਅਸੀਂ ਭੈਣੇ ਪਹਿਲਾਂ ਤਾਂ ਦੇਖੋ ਜਦੋਂ ਅੰਦੋਲਨ ਸ਼ੁਰੂ ਹੋਇਆ, ਮਹੀਨਾ ਇੱਥੇ ਲਾਇਆ, ਹਨਾ।
ਜੀ।
ਤੇ ਉਸ ਤੋਂ ਬਾਅਦ ਚਲੋ ਅਸੀਂ ਨਾ ਕਾਲੇ ਪਾਣੀ ਵਾਲਾ ਮੋਰਚਾ ਲੁਧਿਆਣੇ ਚੱਲਦਾ ਹੈ, ਅਸੀਂ ਉੱਧਰ ਵੀ ਬਿਜੀ ਰਹੇ। ਤੇ ਹੁਣ ਜਿੱਦਾਂ ਦਾ ਬਾਪੂ ਨੇ ਮਰਨ ਵਰਤ ਰੱਖਿਆ, ਜਾਰੀ ਕੀਤਾ, ਉਦੋਂ ਦੇ ਇੱਥੇ ਹੀ ਆਂਗੇ।
ਜੀ।
ਤੇ ਇੱਥੇ ਹੀ ਰਹਿਣਾ। ਹੁਣ ਜਦੋਂ ਬਾਪੂ ਆਪਦੀ ਜਾਨ ਲਾ ਕੇ ਬਹਿ ਗਿਆ, ਜਾਨ ਕੁਰਬਾਨ ਕਰਨ ਲਈ ਬਹਿ ਗਿਆ, ਤੇ ਫਿਰ ਅਸੀਂ ਘਰਾਂ ਨੂੰ ਭਾਜੀਏ ਪਿੱਠ ਦਿਖਾ ਕੇ, ਉਹ ਤਾਂ ਫਿਰ ਗਲਤ ਗੱਲ ਹੈ, ਹਨਾ।
ਬਿਲਕੁਲ, ਤੁਸੀਂ ਤਾਂ ਭੱਜਣ ਵਾਲਿਆਂ ਨੂੰ ਵੀ ਲਾਹਨਤਾਂ ਪਾਉਂਦੇ ਹੋ। ਤੇ ਆ ਜਿਹੜੇ ਕੱਲ ਦਾ ਆਪਾਂ ਇਕੱਠ ਦੇਖਿਆ ਇੱਥੇ ਰੱਖਿਆ ਗਿਆ, 4 ਜਨਵਰੀ ਨੂੰ ਮਹਾਪੰਚਾਇਤ ਰੱਖੀ ਗਈ ਤੇ ਨਾਲ ਇੱਕ ਟੋਹਾਣਾ ਵੀ ਮਹਾਪੰਚਾਇਤ ਰੱਖ ਲਈ, ਕੀ ਕਹਿਣਾ ਚਾਹੋਗੇ ਫਿਰ ਇਸ ਬਾਰੇ?
ਹਾਂ, ਅਸਲ ਸ਼ੁਰੂ ਤੋਂ ਹੀ ਮਤਲਬ ਆਪਾਂ ਜਕਾਰੇ ਵਾਲੇ, ਨਾਰੇ ਵਾਲਿਆਂ ਨਾਲ ਆਪਣੀ ਬਣੀ ਏ ਨਹੀਂ, ਹਨਾ।
ਜੀ ਜੀ, ਹਾਂ
ਤੇ ਜਕਾਰੇ ਵਾਲੇ ਹਮੇਸ਼ਾ ਕਾਇਮ ਹੀ ਰਹਿੰਦੇ ਹੁੰਦੇ ਆ। ਕੱਲ ਵੀ ਜਕਾਰਿਆਂ ਵਾਲਿਆਂ ਨੇ ਇੱਥੇ ਧਰਨ ਪਾਤੀ, ਹਾਲਾਤ ਆ ਸਭ ਕੁਝ ਕਲਪੇ ਪਿਆ, ਹਨਾ।
ਜੀ, ਹਾਂ
ਅਸੀਂ ਤਾਂ ਪਹਿਲਾਂ ਦੇਖੋ ਹੱਥ ਜੋੜਦੇ ਹਾਂ, ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂਗੇ ਕਿ ਆ ਜਾਓ, ਹੋਰ ਬਾਰਡਰ ਬਹੁਤ ਪਏ ਨੇ, ਹਨਾ।
ਬਿਲਕੁਲ, ਹਾਂਜੀ,
ਕਿਉਂਕਿ ਮੁੱਦਾ ਇੱਕ ਹੈ, ਸਾਡਾ ਸੰਘਰਸ਼ ਇੱਕ ਹੈ।
ਹਾਂ
ਜਦੋਂ ਸਰਕਾਰ ਨਾਲ ਲੜਾਈ ਹੋਵੇ ਮੋਦੀ ਨਾਲ, ਤੇ ਮਿਲ ਕੇ ਚੱਲਣਾ ਚਾਹੀਦਾ। ਅਸੀਂ ਤਾਂ ਹੁਣ ਹਾੜੇ ਕੱਢ ਕੱਢ ਕੇ ਭੈਣੇ ਕਲਪ ਗਿਆਂਗੇ, ਹਾੜੇ ਕੱਢ ਕੱਢ ਕੇ ਕਲਪ ਗਿਆ ਵੀ ਆ ਜਾਓ, ਆ ਜਾਓ, ਆ ਜਾਓ, ਡੱਬਵਾਲੀ ਬਾਰਡਰ ਵਿੱਚ ਬਖਾਲੀ ਉੱਥੇ ਬਹਿ ਜਾਓ, ਮੂਨਕ ਬਹਿ ਜਾਓ, ਪਰ ਇਹ ਨਾ ਕਰੋ ਕਿ ਜਿੱਦਾਂ ਉਰੇ ਪ੍ਰੋਗਰਾਮ ਹੁੰਦਾ ਤੇ ਉਦੀ ਤੁਸੀਂ ਬਰਾਬਰ ਧਰ ਲਓ।
ਜੀ, ਹਾਂ
ਇਹ ਗਲਤੀ ਹੈ, ਹਨਾ, ਵੀ ਉਹਦੇ ਤਾਂ ਨਾ ਧਰੋ।
ਹਾਂ,
ਇੱਕ ਤਾਂ ਬੰਦਾ ਯਾਰ ਜਾਨ ਦੀ ਬਾਜੀ ਲਾਈ ਬੈਠਾ ਹੈ ਤੇ ਉਹ ਹਾਂ ਉਹਨੇ ਦਰਸ਼ਨ ਕਰਨੇ ਆ ਲੋਕਾਂ ਦੇ, ਸੰਗਤ ਦੇ, ਤੇ ਤੁਸੀਂ ਸਿਰਫ ਜਾ ਕੇ ਸਟੇਜਾਂ ਤੇ ਬਿਆਨ ਹੀ ਦੇਣੇ ਆ।
ਲਾਈ ਬੈਠਾ ਮਰਨ ਵਰਤ ਤੇ ਬੈਠਾ। ਹਾਂ ਜੀ,
5 ਦਾ ਰੱਖ ਲੈਂਦੇ, 6 ਦਾ ਰੱਖ ਲੈਂਦੇ, ਹਨਾ, ਬਾਅਦ ਚ ਰੱਖ ਲਓ, ਕੋਈ ਗੱਲ ਨਹੀਂ। ਅਸੀਂ ਕੋਈ ਦੁਸ਼ਮਣ ਥੋੜੀ ਆ ਜਾਂ ਉਹ ਸਾਡੇ ਦੁਸ਼ਮਣ ਨੇ। ਦੇਖੋ ਵਿਚਾਰਾਂ ਦਾ ਮਤਭੇਦ ਹੁੰਦਾ, ਵਿਚਾਰਾਂ ਦੀ ਲੜਾਈ ਹੁੰਦੀ ਹੈ, ਸਾਡੇ ਵਿਚਾਰਕ ਮਤਭੇਦ ਰਹਿਣਗੇ। ਮੈਂ ਕਹਿੰਦਾ ਵੀ ਲੜਾਈ ਇਕੱਠੇ ਹੋ ਕੇ ਲੜ ਲਓ, ਸੈਂਟਰ ਸਰਕਾਰ ਨੂੰ ਇਹ ਮੌਕਾ ਨਾ ਦਿਓ ਕਿ ਇਹ ਅੱਡ ਅੱਡ ਨੇ, ਕਿ ਇਹ ਇਕੱਠੇ ਨਹੀਂ ਹੈਗੇ।
ਜੀ ਬਿਲਕੁਲ। ਇਹ ਆ
ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਅੱਡ ਅੱਡ ਨੇ।
ਪੰਜਾਬ ਪਹਿਲਾਂ ਹੀ ਪਾੜਿਆ ਪਿਆ, ਹੋਰ ਪਾੜ।
ਹਾਂ, ਉਹਨਾਂ ਨੂੰ ਤਾਂ ਦੇਖੋ ਏਜੰਸੀਆਂ ਰਾਹੀਂ ਪਤਾ ਲੱਗਦਾ ਹੈ, ਤੇ ਅਸੀਂ ਖੁਦ ਦੱਸ ਦਿੰਦੇ ਹਾਂ ਅੱਡ ਪ੍ਰੋਗਰਾਮ ਕਰਕੇ ਵੀ ਅਸੀਂ ਅੱਡ ਹਾਂ।
ਜੀ।
ਐ ਨਾ ਯਾਰ ਕਰੋ, ਇਕੱਠੇ ਹੋ ਕੇ ਲੜੋ ਤੇ ਅੱਗੇ ਗੱਲ ਵਧਣੀ ਹੈ।
ਆ ਭੈਣ ਤੁਸੀਂ ਦੇਖ ਸਕਦੇ ਨਵੇਂ ਬੂਟ ਇਹਨਾਂ ਨੂੰ ਪਾਏ ਹੈਗੇ। ਭੈਣ, ਕੀ ਕਹਿਣਾ ਚਾਹੋਗੇ? ਤੁਹਾਨੂੰ ਪ੍ਰਸ਼ਾਦਾ ਵੀ ਛਕਣ ਨੂੰ ਮਿਲਦਾ ਹੈ, ਚਾਹ ਪਾਣੀ ਵੀ, ਤੇ ਹੁਣ ਬੂਟ ਵੀ ਮਿਲ ਗਏ।
ਬੂਟ ਮਿਲ ਗਿਆ, ਸਾਰੀ ਚੀਜ਼ ਮਿਲ ਗਈ।
क्या कहना चाहोगे इनके बारे में?
ਕਿਵੇਂ?
आप क्या कहना चाहोगे इनको?
ਸਾਰੀ ਚੀਜ਼ ਮਿਲਦੀ, ਲੰਗਰ ਮਿਲਦਾ, ਬੂਟ ਦਿੱਤਾ, ਸਾਰੀ ਚੀਜ਼ ਮਿਲਦੀ।
ਅੱਛਾ ਵੀਰੇ,
ਤੇ ਨਾ ਉਹ ਉੱਥੇ ਸਾਈਡ ਤੇ ਖੜਾ ਵਿਚਾਰਾ ਦੇਖੀ ਜਾਂਦਾ ਸੀ, ਕਿਉਂਕਿ ਸਾਰਿਆਂ ਦੇ ਹਾਂ ਇਹਦਾ ਨੰਬਰ ਹੈ ਨਹੀਂ ਸੀ।
ਵੀ ਮੈਨੂੰ ਵੀ ਬੂਟ ਮਿਲਣਗੇ। ਅੱਛਾ ਜੀ,
ਹਾਂ, ਤੇ ਇਹਨੂੰ ਹੁਣ ਮੈਂ ਕਿਹਾ ਚੱਲ ਆਪ ਹੀ ਪਵਾ ਲੈਣਾ, ਹਨਾ। ਲੈ ਅਸਲ ਦਿਲ ਨਹੀਂ ਛੋਟਾ ਕਰਨਾ, ਹਨਾ।
ਹਾਂ। ਦਰਸ਼ਕੋ ਤੁਸੀਂ ਦੇਖ ਸਕਦੇ ਹੋ ਕਿੰਨਾ ਵੱਡਾ ਦਿਲ ਹੁੰਦਾ ਕਿਸਾਨ ਵੀਰਾਂ ਦਾ, ਸੇਵਾ ਕਰਨ ਵਾਲੇ ਭਰਾਵਾਂ ਦਾ, ਵੀ ਜੇ ਬੂਟ ਦਾ ਸਾਈਜ਼ ਨਹੀਂ ਆਇਆ ਤਾਂ ਪੈਸੇ ਦੇ ਦੇ ਵੀ ਤੂੰ ਲੈ ਕੇ ਪਾ ਲਈ।
ਤੇ ਲੈਣੇ ਆ, ਠੀਕ ਹੈ, ਬੂਟ ਲੈਣੇ ਆ, ਹੋਰ ਨਹੀਂ ਕੁਛ ਲੈਣਾ।
ਦੇਖ ਸਕਦੇ ਹੋ ਇਹ ਦਿਲ ਹੈ।
ਜਿਹੜੇ ਤਖਤਾਂ ਤੇ ਬੈਠੇ ਹੋਏ ਨੇ, ਉਹ ਇਹ ਨਹੀਂ ਸੋਚਦੇ ਕਿ ਇਹਨਾਂ ਲੋਕਾਂ 'ਚ ਕਿਵੇਂ ਸੇਵਾ ਕੀਤੀ ਜਾਂਦੀ ਹੈ।
ਬਿਲਕੁਲ, ਬਿਲਕੁਲ ਭੈਣੇ, ਅਸਲ ਨਾ ਜਦੋਂ ਇਹ ਇਦਾਂ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਨਾ, ਦਿਲ ਤੇ ਗੱਲ ਜੀ ਲੱਗਦੀ ਹੈ ਵੀ ਯਾਰ ਸਾਰਿਆਂ ਦੇ ਪੈ ਗਏ ਤੇ ਇੱਕ ਰਹਿ ਗਿਆ, ਹਨਾ। ਉਹ ਮੇਰੇ ਨਾਲ ਦੇ ਕਹਿੰਦੇ ਸੀ, ਕਹਿੰਦੇ ਅਸੀਂ ਲੱਭ ਲੈਂਦੇ ਆ। ਮੈਂ ਚੱਲ ਯਾਰ ਆਪ ਲੈ ਲੂ ਵਿਚਾਰਾ, ਹਨਾ। ਇਹਦੇ ਅੱਖਾਂ ਦੇ ਵਿੱਚ ਇੱਕ ਅਥਰੂ ਨਹੀਂ ਵਹੇ, ਮਨ ਦੇ ਵਿੱਚ ਆ ਗਿਆ ਵੀ ਮੇਰੇ ਨਾਲ ਦਿਆਂ ਦੇ ਸਾਰਿਆਂ ਦੇ ਪੈ ਗਏ, ਪਰ ਵੀ ਮੈਂ ਰਹਿ ਗਿਆ। ਤੇ ਹੁਣ ਇਹਨੂੰ ਦਵਾ ਦਿਓ ਭੈਣੇ, ਪੈਸੇ ਦੇ ਤੇ ਇਹਨੂੰ ਜੁੱਤੀ ਦਵਾਉਣੇ ਆ, ਹੋਰ ਨਾ ਕੁਛ ਦਵਾਇਓ, ਹਨਾ। ਇਹ ਚੀਜ਼ ਗਲਤ ਪਾਸੇ ਨਾ ਜਾਵੇ, ਬਸ ਜੁੱਤੀ ਦਵਾਉਣੇ ਆ। ਹਾਂ, ਠੀਕ ਆ ਪੁੱਤ।
ਦੇਖੋ, ਇਹ ਖਾਸ ਤੌਰ ਤੇ ਕਿਹਾ ਗਿਆ ਕਿ ਇਹਨੂੰ ਬੂਟ ਦਵਾ ਦਿਓ, ਉਹਦੇ ਬੂਟ ਪਾਟੇ ਹੋਏ ਨੇ, ਟੁੱਟੇ ਹੋਏ ਨੇ। ਆਹ ਦੇਖੋ, कैसा लग रहा है आपको बूट लेके?
अच्छा लग रहा है।
जब आप यहाँ से गुजरते हो, डर भी लगता था कि हाँ, किसान बैठे, कभी मारे ना हमें?
नहीं।
ऐसा कभी नहीं हुआ? सेफ महसूस हुआ यहाँ पे? खाना पीना सब कुछ मिलता है?
मिलता है।
ਤੇ ਦਰਸ਼ਕੋ ਦੇਖੋ, ਇਹਨਾਂ ਦੇ ਚਿਹਰਿਆਂ ਤੇ ਮੁਸਕਾਨ ਆ ਗਈ ਕਿ ਹਾਂ, ਅੱਜ ਸਾਨੂੰ ਬੂਟ ਮਿਲੇ। ਪਹਿਲਾਂ ਚਾਹ, ਬਿਸਕੁਟ, ਪ੍ਰਸ਼ਾਦਾ ਪਾਣੀ ਛਕਦੇ ਨੇ। कितने टाइम से आप यही काम करते हो?
ਇਹ ਕੰਮ ਕਰਨੇ ਅਸੀਂ।
कहाँ से आए हो आप, कहाँ रहते हो?
ਨਹਿਰ ਤੇ ਰਹਿੰਦੇ ਆ। ਨਹਿਰ ਤੇ, ਹਾਂ, ਨਹਿਰ ਤੇ ਰਹਿੰਦੇ ਆ।
ਕੂੜਾ ਚੁੱਕ ਕੇ ਹੀ ਆਪਣਾ ਗੁਜ਼ਾਰਾ
ਉਹ ਕੂੜਾ ਕੂੜੇ ਕਰਨੇ ਵੀ।
ਇਹੀ ਕੰਮ ਕਰਦੇ ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ, ਹੁਣ ਤੁਹਾਨੂੰ ਦਿਖਾ ਵੀ ਦਿੰਨੇ ਆ।
ਇਹ ਕੰਮ ਕਰਨੇ ਆ।
ਇਹਨਾਂ ਨੇ ਜਿਹੜੇ ਡੱਬੇ ਡੁੱਬੇ ਸੀ, ਉਹ ਵੀ ਵੇਸਟ ਨਹੀਂ ਸਿੱਟੇ, ਉਹ ਵੀ ਆਪਣੇ ਝੋਲਿਆਂ ਦੇ ਵਿੱਚ ਪਾ ਲਏ ਕਿ ਬਿਲਕੁਲ।
ਇੱਕ ਤਸਵੀਰ ਹੋਰ ਦਿਖਾ ਦੀ ਭੈਣੇ। ਆ ਇੱਥੇ ਆ ਜਿਹੜੇ ਕਤੂਰੇ ਇੱਥੇ ਹੀ ਰਹਿੰਦੇ ਆ ਸਾਡੇ ਕੋਲ ਹੀ।
ਅੱਛਾ ਜੀ, ਛੋਟੇ ਛੋਟੇ।
ਇੱਥੇ ਹੀ ਸੇਕਦੇ ਆ। ਇੱਥੇ ਸਾਰੀਆਂ ਤਸਵੀਰਾਂ ਨਜ਼ਰ ਆਉਂਦੀਆਂ ਨੇ, ਇਨਸਾਨੀਅਤ ਦੀਆਂ ਸਾਰੀਆਂ ਤਸਵੀਰਾਂ। ਇਨਸਾਨੀਅਤ ਦੀ ਕੱਲੀ ਕੱਲੀ ਚੀਜ਼ ਤੁਹਾਨੂੰ ਇੱਥੇ ਨਜ਼ਰ ਆਊਗੀ।
ਕੁੱਤੀ ਵੀ ਆ ਜਿਹੜੀ ਸੂਣ ਵਾਲੀ, ਉਹ ਵੀ
ਹਾਂ, ਉਹ ਵੀ ਇੱਥੇ ਹੀ ਰਹਿੰਦੀ ਹੈ। ਨਹੀਂ, ਅਕਸਰ ਕੀ ਹੁੰਦਾ ਨਾ ਭੈਣੇ, ਆਪਣੇ ਕਤੂਰਿਆਂ ਕੋਲੇ ਕੁੱਤੀਆਂ ਲੱਗਣ ਨਹੀਂ ਦਿੰਦੀ ਹੁੰਦੀ, ਹਨਾ, ਵੱਢ ਲੈਂਦੀ ਹੁੰਦੀ ਹੈ। ਪਰ ਉੱਥੇ ਹੀ ਵਿਚਾਰੀ ਸੇਕਦੀ ਆ ਬਾਪੂਆਂ ਕੋਲੇ ਬਹਿ ਕੇ, ਤੇ ਉੱਥੇ ਹੀ ਕਤੂਰੇ ਆ।
ਕਿਵੇਂ ਬਹਿ ਗਏ।
ਉਹ ਦੇਖ ਸਕਦੇ ਹੋ, ਬਾਪੂ ਵੀ ਸੇਕ ਰਹੇ ਨੇ ਤੇ ਕਤੂਰੇ ਵੀ ਸੇਕ ਰਹੇ ਨੇ। ਹਾਂ, ਇਹ ਹੁੰਦੀ ਹੈ ਇਨਸਾਨੀਅਤ। ਹਵਾਨਾਂ ਕੋਲੇ ਤਾਂ ਕੋਈ ਲੱਗਦਾ ਨਹੀਂ ਹੁੰਦਾ, ਇਨਸਾਨਾਂ ਕੋਲੇ ਲੱਗਦਾ। ਇੱਥੇ ਇਨਸਾਨ ਬੈਠੇ ਆ ਤੇ ਜਾਗਦੀਆਂ ਜ਼ਮੀਰ ਵਾਲੇ ਬੈਠੇ ਆ।
ਜੇ ਤੱਕ ਇਹਨਾਂ ਨੂੰ ਹੱਕ ਨਹੀਂ ਮਿਲਦਾ ਆਪਣਾ, ਇਹ ਕਿਵੇਂ ਜਾ ਸਕਦੇ ਨੇਗੇ? ਨਹੀਂ ਜਾ ਸਕਦੇ। ਅੱਜ ਤਾਂ ਕਹਿੰਦੇ ਜਿਵੇਂ ਇਹਨਾਂ ਦਾ ਹੱਕ ਏ, ਇਹਨਾਂ ਦਾ ਹੱਕ ਮਿਲਣੇ ਚਾਹੀਦਾ ਜਿਵੇਂ ਮਰਜ਼ੀ। ਇਹ ਐਵੇਂ ਆਪਣੇ 10 ਬੱਚੇ ਛੱਡ ਕੇ, ਘਰ ਛੱਡ ਕੇ ਸੜਕਾਂ ਤੇ ਕੋਈ ਜੀ ਨਹੀਂ ਲੱਗਦਾ, ਕੋਈ ਜੀ ਨਹੀਂ ਕਰਦਾ ਬੰਦੇ ਦਾ ਆਉਣ ਨੂੰ। ਪਿੱਛਾ ਖਰਾਬ ਹੋ ਰਿਹਾ, ਅੱਗਾ ਖਰਾਬ ਹੋ ਰਿਹਾ ਗਾ। ਇਹ ਆਪਣੇ ਜੀ ਆਪਣੇ ਕਾਨੂੰਨ ਤੇ ਖੜੇ ਨੇਗੇ। ਜੇ ਤੱਕ ਇਹਨਾਂ ਨੂੰ ਕਾਨੂੰਨ ਨਹੀਂ ਮਿਲਦਾ, ਜਾ ਨਹੀਂ ਸਕਦੇ। ਅਸੀਂ ਵੀ, ਸਾਡੇ ਵੀ ਆਏਂ ਦੀ ਮਦਦ ਕਰਦੇ ਨੇਗੇ, ਸਾਨੂੰ ਰੋਟੀ ਚਾਹ ਮਿਲਦੀ ਐ। ਅਸੀਂ ਤਾਂ ਕਹਿੰਦੇ ਜਿਵੇਂ ਇਹਨਾਂ ਇਹ ਕੁਛ ਆ, ਅਸੀਂ ਕੁਛ ਆ।
ਹਾਂਜੀ। ਕਿਵੇਂ ਤੁਹਾਨੂੰ
ਹਾਂਜੀ, ਸਾਨੂੰ ਜੁੱਤੇ ਸੀ, ਆ ਜੁੱਤੇ ਅਸੀਂ ਲੈ ਨਹੀਂ ਸਕਦੇ ਸੀ ਜੀ।
ਹਾਂ, ਕਿਸਾਨ ਹੈ ਜਿਹੜਾ, ਉਹ ਕੱਲਾ ਆਪਣੇ ਬਾਰੇ ਤਾਂ ਨਹੀਂ ਸੋਚਦਾ?
ਨਹੀਂ, ਸਭ ਦੁਨੀਆ ਲਈ ਸੋਚਦਾ, ਗਰੀਬ ਲਈ, ਅਮੀਰ ਲਈ, ਸਭ ਇੱਕ ਨੇ ਜੀ।
ਠੀਕ ਹੈ ਜੀ।
ਜੇ ਅਸੀਂ ਕਹਿੰਦੇ ਜੀ ਅਸੀਂ ਗਰੀਬ ਆ, ਉਹ ਵੱਡੇ ਲੋਕ ਉਹ ਸਾਡੇ ਲਈ ਸੋਚਦੇ ਨੇ। ਅੱਜ ਗਰੀਬ ਨੇ ਕਿ ਸਾਡੀ ਥਾਂ ਤੇ ਗਰੀਬ ਵੀ ਸਾਡੇ ਨਾਲ ਹੁੰਦੇ ਨੇ।
ਠੀਕ ਨਹੀਂ? ਅੱਜ ਅਸੀਂ ਕੰਚ ਕੂੜਾ ਚੱਕਨੇ ਆ ਜੀ। ਸਾਡੀ ਇੰਨੀ ਜੁੱਤੇ ਲੈਣ ਦੀ ਸਾਡੀ ਕੈਸ਼ ਨਹੀਂ ਹੈਗੀ ਸੀ। ਸਰਦਾਰਾਂ ਕੋਲੇ ਆਏ ਜੀ, ਕੁਆੜ ਚੱਕਦੇ ਚੱਕਦੇ ਨਾ ਸਾਡੇ ਜੁੱਤੇ ਪੈਰ ਦੇਖ ਲੈ, ਇਹਨਾਂ ਨੇ ਜੁੱਤੇ ਸਾਨੂੰ ਦਿੱਤੇ ਨੇ। ਇਹਨਾਂ ਦੀ ਸਰਦਾ ਨਾਲ ਆ। ਅਸੀਂ ਸਾਰੇ ਜੁੱਤੇ ਲੈ ਵੀ ਨਹੀਂ ਸਕਦੇ ਸੀ। ਚਾਹ ਪਿਆਈ ਸਾਨੂੰ, ਬਿਸਕੁਟ ਖਵਾਏ ਸੀ, ਰੋਟੀ ਚਾਹ ਕੀ ਉਹ ਵੀ ਸਾਨੂੰ ਦਿੰਦੇ ਨੇ। ਅੱਜ ਤੱਕ ਇਹਨਾਂ ਦੀ ਮੰਗ ਜਿਹੜੀ ਹੈ ਪੂਰੀ ਤੇ ਪੂਰੀ ਹੋਵੇ ਜੀ।
ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਬਹੁਤ ਸੋਹਣੀਆਂ ਤਸਵੀਰਾਂ ਆ ਖਨੌਰੀ ਬਾਰਡਰ ਦੀਆਂ ਕਿ ਇਦਾਂ ਵੀ ਸੇਵਾਵਾਂ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਨੇ। ਲੋੜਵੰਦ ਨੂੰ ਜਦੋਂ ਕੋਈ ਚੀਜ਼ ਮਿਲ ਜੇ ਤਾਂ ਉਹਦੇ ਚਿਹਰੇ ਤੇ ਮੁਸਕਾਨ ਆ ਜਾਂਦੀ ਹੈ ਤੇ ਉਹ ਦੁਆਵਾਂ ਦਿੰਦਾ। ਉਹੀ ਦੁਆਵਾਂ ਕਿਸਾਨ ਇੱਥੇ ਬੈਠੇ ਖੱਟ ਰਹੇ ਨੇ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।